ਮਾਚੀਵਾੜਾ ਤੋਂ ਇੱਕ ਨੌਜਵਾਨ ਮੋਟਰਸਾਈਕਲ ਚੋਰੀ ਕਰਕੇ ਭੱਜਿਆ ਸੀ ਪਰ ਉਸ ਨੂੰ ਇਹ ਨਹੀਂ ਸੀ ਪਤਾ ਕਿ ਅੱਗੇ ਉਸ ਦੀ ਮੌਤ ਇੰਤਜ਼ਾਰ ਕਰਦੀ ਹੈ ਮੋਟਰਸਾਈਕਲ ਚੋਰੀ ਕਰਨ ਤੋਂ ਬਾਅਦ ਨੌਜਵਾਨ ਦੇ ਰਾਤ ਸੰਬਰਾੜਾਵਾਲ ਜਾ ਰਿਹਾ ਸੀ ਬਾਲਿਓ ਪਿੰਡ ਦੇ ਨੇੜੇ ਉਸ ਦਾ ਵਾਹਨ ਸਲਿੱਪ ਕਰ ਗਿਆ ਜਿਸ ਕਾਰਨ ਉਹ ਹਾਦਸੇ ਦਾ ਸ਼ਿਕਾਰ ਹੋ ਗਿਆ ਇਸ ਹਾਦਸੇ ਵਿੱਚ ਉਹ ਗੰਭੀਰ ਉਪਚਜ ਜ਼ਖਮੀ ਹੋਇਆ ਜਿਸ ਨੂੰ ਪਹਿਲਾਂ ਸਿਵਲ ਹਸਪਤਾਲ ਲਿਆਂਦਾ ਗਿਆ ਜਿੱਥੇ ਉਸ ਦੀ ਗੰਭੀਰ ਹਾਲਤ ਨੂੰ ਦੇਖਦਿਆਂ ਲੁਧਿਆਣਾ ਰੈਫਰ ਕਰ ਦਿੱਤਾ ਗਿਆ ਅੱਜ ਇਲਾਜ ਦੌਰਾਨ ਮੋਟਰਸਾਈਕਲ ਚੋਰੀ ਕਰਨ ਵਾਲੇ ਨੌਜਵਾਨ ਦੀ ਮੌਤ ਹੋ ਮੇਰਾ ਨੋ ਜੀ ਮੋਨੂ ਆ ਮਛਵੜੇ ਦਾ ਰਹਿਣੇ ਵਾਲਾ ਹਾਂ ਮੇਰੇ ਬ੍ਰਦਰ ਨੋ ਕ੍ਰਿਸ਼ਨ ਜੀ ਤੇ ਐਕਸੀਡੈਂਟ ਕਰਕੇ ਉਹਦੀ ਡੈਥ ਹੋ ਗਈ ਵੀ ਇੱਥੇ ਕਦੋਂ ਹੋਇਆ ਪਹਿਲਾਂ ਤਾਂ ਸਾਨੂੰ ਤਾਂ ਪਤਾ ਹੀ ਨਹੀਂ ਸੀ ਦੋ ਦਿਨਾਂ ਤੋਂ ਅੱਜ ਪਤਾ ਲੱਗਿਆ ਅੱਜ ਪਤਾ ਲੱਗਿਆ ਮਛਵੜੇ ਤੋਂ ਸੁਣਾਲੇ ਨੂੰ ਆ ਰਿਹਾ ਸੀ ਆਹੀ ਕੁਝ ਇਸ ਤਰ੍ਹਾਂ ਹੀ ਦੱਸ ਰਿਹਾ ਜੀ ਸਾਨੂੰ ਇਹ ਵੀ ਨਹੀਂ ਪਤਾ ਜੀ ਉਹ ਜਾਂ ਕਿ ਮੈਂ ਤਾਂ ਕੰਮ ਤੇ ਗਿਆ ਦੀ ਮੈਨੂੰ ਤਾਂ ਹੁਣੇ ਪਤਾ ਲੱਗਿਆ ਥੋੜੀ ਦੇਰ ਨੂੰ ਕਿੰਨੇ ਉਮਰ ਦੇ ਕੋਈ 28 ਸਾਲਾਂ ਦਾ ਜੀ ਕੋਈ ਐਸ਼ੇ ਵਗੈਰਾ ਵੀ ਕਰਦਾ ਸੀਗਾ ਗਲਤ ਸੰਖਤ ਜੀ ਗਲਤ ਸੰਖਤ ਜੀ ਗਲਤ ਸੰਖਤ ਜੀ ਬਿਆਨ ਨਹੀਂ ਕੁਵਾਰਾ ਜੀ ਕਿੰਨੇ ਦਿਨ ਹੋ ਗਿਆ ਘਰੋਂ ਗਏ ਦੋ ਦਿਨ ਹੋ ਗਏ ਜੀ ਦੋ ਤੋਂ ਤਿੰਨ ਤੁਹਾਨੂੰ ਕੁਝ ਪਤਾ ਲੱਗਿਆ ਜਿਹੜਾ ਮੋਟਰਸਾਈਕਲ ਤੇ ਉਹ ਜਾ ਰਿਹਾ ਸੀ ਉਹ ਚੋਰੀ ਦਾ ਸੀ ਨਹੀਂ ਸਾਨੂੰ ਮੈਨੂੰ ਤਾਂ ਓਨੇ ਪਤਾ ਲੱਗਿਆ ਜੀ ਉਹ ਵੀ ਮੈਨੂੰ ਫੋਨ 10 ਵਜੇ ਮੈਂ ਇਹਨੂੰ ਫੋਨ ਕੀਤਾ ਜੀ ਮੈਨੂੰ ਤਾਂ ਪਤਾ ਲੱਗਿਆ ਕੱਲ ਇੱਕ ਇਨਫੋਰਮੇਸ਼ਨ ਆਈ ਸੀ ਕਿ ਮੋਟਰਸਾਈਕਲ ਦੇ ਐਕਸੀਡੈਂਟ ਹੋਣ ਨਾਲ ਬੰਦਾ ਇੱਕ ਜੱਕੇ ਵਿੱਚ ਹੋਇਆ ਜਿਸ ਨੂੰ ਸਮਰਾਲੇ ਤੋਂ ਰੈਫਰ ਕਰ ਦਿੱਤਾ ਸੀ ਸਿਵਲ ਹਸਪੀਟਲ ਲੁਧਿਆਣਾ ਦਾ ਜਿਸ ਬੰਦੀ ਆਪਣੇ ਕੱਲ ਮੈਸੇਜ ਆਇਆ ਫਿਰ ਦੁਬਾਰਾ ਆਇਆ ਮੈਸੇਜ ਕਿ ਉਸਦੀ ਸ਼ਮੀ ਉਸਦੀ ਮੌਤ ਹੋ ਗਈ ਅਸੀਂ ਆਪਣਾ ਆਈਓ ਭੇਜਿਆ ਸੀ ਜਿਸ ਦੀ ਸਨਾਕਤ ਨਹੀਂ ਹੋਈ ਜੋ ਹੁਣ ਉਹਦੇ ਵਾਰਿਸ ਆਏ ਨੇ ਇਹਦਾ ਨਾਮ ਹੈਗਾ ਕ੍ਰਿਸ਼ਨਾ son of ਪ੍ਰੇਮਨਾਥ ਰੋਪੜ ਰੋਡ ਮਾਛੀਵੜਾ ਸਾਹਿਬ ਇਹ ਹੁਣ ਜੋ ਪਤਾ ਲੱਗਿਆ ਜਿਹੜੇ ਮੋਟਰਸਾਈਕਲ ਤੇ ਇਹ ਸਲਿੱਪ ਕਰਕੇ ਡਿਸ ਮੋਟਰਸਾਈਕਲ ਦਾ ਡਿਸ ਬੈਲੈਂਸ ਹੋਣ ਕਰਕੇ ਬਾਲਿਓ ਪਿੰਡ ਦੇ ਕੋਲ ਇਹ ਗਿਰ ਗਿਆ ਸੀ ਜਿਸ ਨੇ ਇਹਦੇ ਸੱਟਾਂ ਲਗੀਆਂ ਸੀ ਇਹ ਮੋਟਰਸਾਈਕਲ ਇਹ ਪਤਾ ਲੱਗਿਆ ਕਿ ਮਾਛੀਵਾੜਾ ਸਾਹਿਬ ਤੋਂ ਚੋਰੀ ਕਰਕੇ ਲਿਆ ਰਿਆ ਸੀ ਕੋਈ ਨਸ਼ੀ ਦਾ ਕੀ ਸੀ ਜੀ ਕੀ ਇਹਦੇ ਬਾਰੇ ਇਹਦੇ ਬਾਰੇ ਵੈਰੀਫਾਈ ਕਰ ਰਹੇ ਹਾਂ ਜੀ ਹੁਣ ਮੁਕੱਦਮਾ ਵਗੈਰਾ ਦਰਜ ਪਈ ਮੁਕੱਦਮਾ ਹੋਈਏ ਗੱਲ ਮਾਛੀਵਾੜਾ ਸਾਹਿਬ ਦਰਜ ਹੋ ਗਿਆ ਅਸੀਂ ਕਾਰਵਾਈ ਕਰ ਰਹੇ ਹਾਂ ਜੀ ਇਹਨੂੰ ਪੋਸਟਮਾਰਟਮ ਕਰਵਾਇਆ ਜਾ ਰਿਹਾ ਹੈ ਹਾਂਜੀ ਹਾਂਜੀ ਵਾਰਸ ਆ ਗਏ ਉਹਨਾਂ ਦਾ ਬਿਆਨ ਲਿਖ ਕੇ ਜੋ ਅਗਲੀ ਕਾਰਵਾਈ ਉਹ ਕਰ ਰਹੇ ਹਾਂ